ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ ਤੇ ਇਸ ਨੂੰ ਵਿਖੇ ਉਹ ਬੱਚਿਆਂ ਨਾਲ ਰੂਬਰੂ ਹੋਏ ਤੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਬੱਚੇ ਸਾਡੇ ਦੇਸ਼ ਦਾ ਭਵਖ ਹਨ ਅਤੇ ਅਸੀਂ ਪੂਰਾ ਜੋਰ ਆਪਣੀ ਪਾਰਟੀ ਦਾ ਮੁੱਖ ਏਜੰਡਾ ਹੀ ਸਿੱਖਿਆ ਤੇ ਸਿਹਤ ਰੱਖਿਆ ਹੋਇਆ ਹੈ ਉਹਨਾਂ ਨੇ ਕਿਹਾ ਕਿ ਬੱਚੇ ਇੱਥੇ ਲਾਇਬ੍ਰੇਰੀ ਵਿੱਚ ਪੜਨਗੇ ਤਾਂ ਵਧੀਆ ਜਾਣਕਾਰੀ ਹਾਸਲ ਕਰਨਗੇ ਤੇ ਦੇਸ਼ ਦਾ ਨਾਮ ਰੌਸ਼ਨ ਕਰਨਗੇ ਤੇ ਸਾਡਾ ਪੂਰਾ ਜੋਰ ਸਿੱਖਿਆ ਤੇ ਸਿਹਤ ਤੇ ਹੀ ਲੱਗਿਆ ਹੋਇਆ ਉਹਨਾਂ ਨੇ ਹੋਰ ਕੀ ਕੀ ਕਿਹਾ ਉਹ ਤੁਹਾਨੂੰ ਸੁਣਾਉਣੇ ਆ। ਕਰਨੈਲ ਸਿੰਘ ਜੀ ਈਸਰੂ ਮਾਸਟਰ ਕੁਮਿੰਦਰ ਸਿੰਘ ਜੀ ਉਹਨਾਂ ਨੂੰ ਨਤਬਸਤਕ ਹੋਣ ਆਇਆ ਈਸਰੂ ਪਿੰਡ ਦੇ ਵਿੱਚ ਇਸ ਤੋਂ ਪਹਿਲਾਂ ਮੈਂ ਜਲੰਧਰ ਦੇ ਵਿੱਚ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਕੇ ਆਇਆ। ਸੋ ਸ਼ਹੀਦਾਂ ਨੇ ਸੁਪਨਾ ਦਿੱਤੀ ਆਜ਼ਾਦੀ ਨੂੰ ਪੂਰਾ ਕਰਨਾ ਹੈ। ਡਾਕਟਰ ਵੀ ਮੇਰਾ ਉਮੀਦਵਾਰ ਜੀ ਨੇ ਕਿਹਾ ਸੀਗਾ ਸਿੱਖਿਆ ਸ਼ੇਰ ਨਹੀਂ ਦੇ ਦੁੱਧ ਵਰਗੀ ਹੈ ਜਿਹੜਾ ਉਹਨੂੰ ਪੀਊਗਾ ਉਹ ਤਿਹਾਰੂਗਾ ਸੋ এডਿਕੇਸ਼ਨ ਜਿਹੜੀ ਹੈ ਉਹ ਅੱਜ ਦੇ ਜ਼ਮਾਨੇ ਦਾ ਜਿਹੜਾ ਸਭ ਤੋਂ ਵੱਡਾ ਮੈਂ ਕਹਿੰਨਾ ਕਿ ਨਿਆਮਤ ਹੈ ਵਿਦਿਆ ਮਨੁੱਖ ਦਾ ਤੀਜਾ ਨੇਤਰ ਹੈ ਵਿਦਿਆ ਵਿਚਾਰੀ ਤਾਂ ਪਰਉ ਪੁਕਾਰੀ ਲਿਖਿਆ ਜਾਂਦਾ ਅਕਸਰ ਸਕੂਲਾਂ 'ਚ ਸੋ ਆਮਾਦੀ ਪਾਰਟੀ ਦਾ ਮੁੱਖ ਝੰਡਾ এডਿਕੇਸ਼ਨ ਤੇ ਹੈਲਥ ਹੈ ਅਸੀਂ ਪੰਜਾਬ ਦੇ ਵਿੱਚ ਸਕੂਲ ਆਫ ਫੈਮਿਨਸ ਬਣਾ ਰਹੇ ਹਾਂ ਸਰਕਾਰੀ ਸਕੂਲਾਂ ਦੀ ਦਸ਼ਾ ਤੇ ਦਿਸ਼ਾ ਸੁਧਾਰ ਰਹੇ ਆ ਇਸ ਵਾਰ ਸਾਨੂੰ ਬਹੁਤ ਵੱਡੀ ਖੁਸ਼ੀ ਹੈ ਕਿ ਪ੍ਰਾਈਵੇਟ ਸਕੂਲਾਂ ਚੋਂ ਲੱਖਾਂ ਦੀ ਗਿਣਤੀ ਚ ਜਿਹੜੇ ਮਾਪਿਆਂ ਨੇ ਸਰਕਾਰੀ ਸਕੂਲਾਂ ਤੇ ਯਕੀਨ ਕਰਦੇ ਹੋਏ ਆਪਣੇ ਬੱਚਿਆਂ ਨੂੰ ਸਰਕਾਰੀ ਦੇ ਵਿੱਚ ਐਡਮਿਸ਼ਨ ਦਵਾਈ ਹੈ ਪੈਸੇ ਵੀ ਪੰਜਾਬੀ ਯੂਨੀਵਰਸਿਟੀ ਹੋ ਗਈ ਪੀਟੀਯੂ ਹੋ ਗਿਆ ਕਾਲਜੇਸ ਹੋ ਗਏ ਇਸ ਵਾਰ ਦਾਖਲਿਆਂ ਦਾ ਬੂਮ ਆਇਆ ਹੋਇਆ ਕਿਉਂਕਿ ਨੌਕਰੀਆਂ ਮਿਲਣ ਲੱਗੀਆਂ ਲੋਕੀ ਕਿਹਨੇ ਵਿੱਚ ਇੱਥੇ ਨੌਕਰੀਆਂ ਮਿਲ ਰਹੀਆਂ ਆਪਣੀ ਡਿਗਰੀ ਮੁਤਾਬਕ ਫਿਰ ਕਿਉਂ ਜਾਈਏ ਸੀ ਉੱਤੇ ਧੱਕੇ ਖਾਣ ਕਿਸੇ ਹੋਰ ਮੁਲਕ ਦੇ ਵਿੱਚ ਸੋ ਅੱਜ ਇੱਥੇ ਲਾਇਬ੍ਰੇਰੀ ਇਸ ਤਰ੍ਹਾਂ ਦੀਆਂ ਲਾਇਬ੍ਰੇਰੀਆਂ ਜਿਹੜੀਆਂ ਨੇ ਪੰਜਾਬ 'ਚ ਉਹ ਹਜ਼ਾਰਾਂ ਦੀ ਗਿਣਤੀ 'ਚ ਖੁੱਲ੍ਹੇ ਜਾਣਗੇ ਤੇ ਡਿਜੀਟਲ ਲਾਇਬ੍ਰੇਰੀ ਹੈ ਕੰਪਿਊਟਰ ਵੀ ਹੈ ਵਾਈਫਾਈ ਹਾਈ ਸਪੀਡ ਹੈ ਏਸੀ ਹੈ ਬਾਥਰੂਮ ਹੈ ਸਿਲੇਬਸ ਦੀਆਂ ਕਿਤਾਬਾਂ ਵੀ ਨੇ ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਨੇ ਤੇ ਨਾਲ ਨਾਲ ਬਿਨਾ ਸਿਲੇਬਸ ਤੋਂ ਹੋਰ ਜਿਹੜੀਆਂ ਦੁਨੀਆ ਭਰ ਦੇ ਬੜੇ-ਬੜੇ ਲੇਖਕਾਂ ਦੀਆਂ ਕਿਤਾਬਾਂ ਇੱਥੇ ਜਿਵੇਂ ਬੱਚਿਆਂ ਨੂੰ ਮਿਲ ਕੇ ਆਹ ਅੰਦਰ ਕਈ ਵਾਰੀ ਕਰੇ ਮਾਹੌਲ ਨਹੀਂ ਬਣਦਾ ਪੜ੍ਹਾਈ ਦਾ ਕੋਈ ਰੌਲਾ ਰੱਪਾ ਕੋਈ ਫੋਨ ਆ ਗਿਆ ਜਾਂ ਕੁਝ ਕਈ ਵਾਰੀ ਕਨਸੈਂਟਰੇਸ਼ਨ ਨਹੀਂ ਬਣਦੀ ਤਾਂ ਇੱਥੇ ਆ ਕੇ ਬੱਚੇ ਕਨਸੈਂਟਰੇਸ਼ਨ ਨਾਲ ਪੜ੍ਹ ਸਕਦੇ ਸੋ ਇਸ ਤਰ੍ਹਾਂ ਨੇ ਧੂਰੀ ਦੇ ਵਿੱਚ ਵੀ ਦੋ ਚਾਰ ਪੰਜ ਲਾਇਬ੍ਰੇਰੀ ਦਾ ਘਟਨ ਹੋ ਗਿਆ ਸੰਗਰੂਰ ਦੇ ਵਿੱਚ ਬਹੁਤ ਸ਼ਾਨਦਾਰ ਲਾਇਬ੍ਰੇਰੀ ਬਣੀ ਹੋਈ ਹੈ ਉਹਨਾਂ ਵਾਲੇ ਦਿਨਾਂ ਦੇ ਵਿੱਚ ਇਹ ਆਪਣੀ ਐਮਐਲਏ ਸਾਹਿਬ ਕਿੰਨੇਵੇਂ ਆਏ تھے 6ਵੇਂ ਹੈ ਖਨਾਲ ਕੀ ਖਨਿਆਲ ਕਿਰੀ 6ਵੇਂ ਹੈ ਪੰਜ ਸਾਡੇ ਤੋਂ ਬਾਅਦ ਪੰਜ ਪਾਇਲ ਦੇ ਵਿੱਚ ਹੋ ਗਈਆਂ ਸੋ ਇਹ 34 34 40 40 ਅਸੀਂ ਲੈਬਰੀਆਂ ਬਣਾਉਣੀਆਂ ਨੇ ਤੇ ਕਿਉਂਕਿ ਜੇ ਪੜ੍ਹਾਈ ਹੋਊਗੀ ਤਾਂ ਬੱਚਿਆਂ ਨੂੰ ਕੰਪੀਟੀਸ਼ਨ ਦੇ ਇਗਜ਼ਾਮ ਦਾ ਪਤਾ ਹੋਊਗਾ ਤਾਂ ਉਹ ਕੰਪੀਟੀਸ਼ਨ ਇਗਜ਼ਾਮ ਦੇ ਕੇ ਤੋਂ ਅੱਗੇ ਆਈਪੀਐਸ ਆਈਐਸ ਦੀਆਂ ਵੱਡੇ ਵੱਡੇ ਕੁਰਸੀਆਂ ਉਹਨਾਂ ਦਾ ਇੰਤਜ਼ਾਰ ਕਰ ਰਹੀਆਂ ਨੇ तो बड़ी खुशी है कि इस मुकदस दिन भी समर्पित जी देखो मैं तो उनके घर पर भी होके आया था चरखी दादरी के पास उनका गाँव है तो एक बिल्कुल मेडल बिल्कुल ऐसे हाथ से छिन गया इसमें कोचेस को या उनके जो फिजियोथेरापिस्ट या फिर डाइटिशियन है कोई सौ ग्राम की एक छोटी सी कोई ऐसी हुई है फूल तो जिससे मेडल छिन गया कोई बात नहीं लेकिन हार जीत चलती रहती है लेकिन दिलों में विनेश फोगाट हिंदुस्तानियों के दिलों में बसती है उसने एफर्ट की उसने एक दिन में तीन पहलवानों को हराया अगले दिन कह रहे हैं कि सौ ग्राम उसका वजन ज़्यादा हो गया और इंटरनेशनल कोर्ट ने भी कहा कि नहीं हो सका तो आगे से मेरे ख्याल में बहुत से और कोचेज के लिए और प्लेयरों के लिए प्रेरणा और शिक्षा रहेगी कि कम से कम ऐसी कोई गलती ना हो कि हमारा प्लेयर बिना चलो वैसे फाइनल में हार जाती कोई दुख नहीं था कि कंपटीशन के बाद पर ऐसे निकल जाना थोड़ा थोड़ा दर्दनायक है हाँ जी तो फिर थोड़ा पीड़ा पीड़ा है नहीं मैं इसको तो मैं भी नहीं कहूँ ऐसा कहूँगा कि मैं कॉन्फिक है पर इसका पता होना चाहिए कि इतना भारी भरकम जो वेतन लेते हैं पैसा खर्चा जाता है गवर्नमेंटों की तरफ से कि हमारे प्लेयर पोडियम फिनिश करें लेकिन फिर भी एक ऐसी टेक्निकल गलती की वजह से मेडल हमसे छिन जाना थोड़ा पीड़ा लायक मैं पार्टियाँ तोड़ता नहीं जी मैं उधर ਆਪ ਹੀ ਟੁੱਟੇ ਪਏ ਨੇ ਜੀ ਮੈਂ ਉਹਨਾਂ ਨੂੰ ਕੀ ਦੋੜਾਂ